ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਵੀਰੇ ਵੀਡੀਓ ਬਣਾ ਰਹੇ ਹਾਂ ਆਪਾਂ ਆਪਣੇ ਫਾਰਮ ਤੇ, ਠੀਕ ਆ ਜੀ। ਅੱਜ ਆਪਾਂ ਵੀਡੀਓ ਬਣਾਵਾਂਗੇ ਵੀਰੇ ਸੀਮਨ ਤੇ, ਠੀਕ ਆ ਜੀ। ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਸੀਮਨ ਦੀ ਗੱਲ ਕਰੀ ਤੀ, ਠੀਕ ਆ। ਵੀ ਜਿਹੜੀ ਅੱਜ ਗੱਲ ਕਰਨੀ ਆ, ਅੱਜ ਗੱਲ ਕਰਨੀ ਆ ਵੀਰੇ ਆਪਾਂ ਸਾਨ੍ਹ ਦੀ। ਵਰਲਡ ਵਾਈਡ ਕਰੈਂਕੜ ਸੀਮਨ ਦਾ ਆਪਣਾ ਜਿਹੜਾ ਸਾਨ੍ਹ ਆ ਪਾਲਿਆ ਵਿਆ, ਠੀਕ ਆ। ਮਾਂ ਵੀ ਬਹੁਤ ਜ਼ਿਆਦਾ ਚੰਗੀ ਤੀ, ਚੰਗੇ ਦੁੱਧ ਵਾਲੀ ਤੀ, ਕਹਿਣ ਦਾ ਭਾਵ ਹੈ ਨਾ ਵੀ ਜਿਵੇਂ ਤੁਸੀਂ ਵੀ ਵੀਰੇ, ਜੇ ਕੋਈ ਵੀ ਵੀਰ ਮੰਨ ਪਾਲਦਾ ਹੈ ਨਾ, ਆਪਣੀਆਂ ਮੰਨ ਕੇ ਚੱਲੋ ਵੀਡੀਓ ਦੇਖ ਕੇ ਜਾਂ ਆਪਣੀ ਲਾ ਲਓ ਵੀ ਆਪਾਂ ਨੂੰ ਆਪਦਾ ਭਾਈ ਸਮਝ ਕੇ ਜਾਂ ਬੱਚਾ ਸਮਝ ਕੇ ਆਪਣੀ ਗੱਲ ਤੇ ਮੰਨ ਕੋਈ ਅਸਰ ਕਰਦਾ ਵੀਰ, ਵੀ ਆਪਾਂ ਤਾਂ ਕਹਾਂਗੇ ਵੀ ਇੱਕ ਤਾਂ ਵੀਰੇ ਮੰਨ ਕੇ ਚੱਲੋ ਵੀ ਵਧੀਆ ਵਧੀਆ ਗਾਂ ਦਾ ਬੱਚਾ ਪਾਲਿਓ, ਠੀਕ ਆ। ਵੀ ਐਨ ਜੇ ਕਿਸੇ ਤੋਂ ਲਓਗੇ ਵੀ ਤਾਂ ਬੰਦੇ ਤੇ ਆਪਾਂ ਨੂੰ ਭਰੋਸਾ ਹੋਵੇ, ਠੀਕ ਆ। ਠੀਕ ਆ, ਉਹ ਆਪਦਾ ਮੰਨ ਤੁਸੀਂ ਸਾਨ੍ਹ ਪਾਲਿਓ। ਅੱਜ ਆਪਾਂ ਗੱਲ ਕਰਦੇ ਆਂ ਵੀ ਸਾਨ੍ਹ ਔਰ ਟੀਕੇ ਦਾ ਫਰਕ ਕੀ ਹੁੰਦਾ, ਠੀਕ ਆ। ਜਿਹੜੀ ਕੁਦਰਤੀ ਚੀਜ਼ ਆ, ਉਹ ਕੁਦਰਤੀ ਓ ਆ ਵੀਰੇ। ਜ਼ਿਆਦਾ ਆਪਾਂ ਕੋਈ ਚੰਗੇ ਟੀਕੇ ਦਾ ਮੰਨ ਆਪਾਂ ਸਾਨ੍ਹ ਪਾਲਦੇ ਆਂ ਤਾਂ ਉਹਦਾ ਚੰਗਾ ਹੀ ਰਿਜ਼ਲਟ ਆਉਂਦਾ, ਠੀਕ ਆ। ਹੁਣ ਜਿਵੇਂ ਸੀਮਨ ਪਏ ਨੇ ਵੀਰੇ ਮਹਿੰਗੇ ਤੋਂ ਮਹਿੰਗੇ, ਐ ਨਹੀਂ ਮੈਂ ਕਹਿੰਦਾ ਵੀ ਮਹਿੰਗੇ ਸੀਮਨਾਂ ਦਾ ਫਰਕ ਨਹੀਂ, ਬਹੁਤ ਜ਼ਿਆਦਾ ਫਰਕ ਆ ਵੀਰੇ ਮਹਿੰਗੇ ਸੀਮਨਾਂ ਦਾ, ਠੀਕ ਆ। ਜਿਹੜੇ ਸਸਤੇ ਟੀਕੇ ਨੇ ਉਹਨਾਂ ਦੇ ਬੱਚੇ ਓਨੇ ਗਰੋਥ ਵੀ ਨਹੀਂ ਕਰਦੇ। ਜਿਹੜੇ ਚੰਗੇ ਸੀਮਨ ਨੇ, ਠੀਕ ਆ ਜੀ, ਉਹਨਾਂ ਦੇ ਬੱਚੇ ਵੀ ਗਰੋਥ ਕਰਦੇ ਨੇ। ਸਾਰੀਆਂ ਚੀਜ਼ਾਂ ਦਾ ਹੀ ਫਰਕ ਆ ਵੀਰੇ, ਲੇਵੇ ਕੁਆਲਿਟੀ ਦਾ ਫਰਕ ਆ, ਠੀਕ ਆ। ਮੰਨ ਕੇ ਚੱਲੋ ਸਰੀਰ ਦਾ ਬਹੁਤ, ਲੱਤਾਂ ਦਾ ਬਹੁਤ ਜ਼ਿਆਦਾ ਫਰਕ ਆ, ਠੀਕ ਆ। ਜਾਣੀ ਸੋਧ ਦਿਨ ਪਰ ਦਿਨ ਹਰੇਕ ਜਾਣੀ ਕੰਪਨੀ ਜਿਹੜੀ ਸੀਮਨ ਬੈਂਕ ਆ, ਦਿਨ ਪਰ ਦਿਨ ਸੋਧ ਕਰਦੇ ਨੇ, ਠੀਕ ਆ। ਐ ਤਾਂ ਫਿਰ ਐ ਤਾਂ ਹੈ ਨਹੀਂ ਵੀ ਕਿਸੇ ਦਾ ਹਰੇਕ ਦਾ ਹੀ ਉਹਨਾਂ ਨੇ ਚੱਕ ਕੇ ਮੰਨ ਕੇ ਚੱਲੋ ਵੀ ਸਾਨ੍ਹ ਲੈ ਗਏ, ਹਨਾ। ਤੁਸੀਂ ਆਪਾਂ ਵੀ ਅਕਸਰ ਸੁਣਦੇ ਆ, ਬਹੁਤ ਟੈਸਟ ਸਿਲੈਕਟ ਕਰਕੇ, ਸਾਰੀਆਂ ਚੀਜ਼ਾਂ ਪੂਰੀਆਂ ਕਰਕੇ ਮੰਨ ਸਾਨ੍ਹ ਉਹ ਸਿਲੈਕਟ ਕਰਦੇ ਨੇ, ਉਹਦਾ ਸੀਮਨ ਆਪਾਂ ਨੂੰ ਅੱਗੇ ਗਾਹਾਂ ਵੇਚਦੇ ਨੇ, ਹਨਾ। ਉਹੀ ਗੱਲ ਮੈਂ ਕਹਿਣਾ ਵੀ ਚਲੋ ਆਪਾਂ ਵੀਰੇ ਜਿੰਨਾ ਕੁ ਆਪਣਾ ਦਿਮਾਗ ਹੁੰਦਾ, ਆਪਾਂ ਨੂੰ ਪਤਾ ਹੁੰਦਾ ਹਨਾ ਵੀ ਆਹ ਚੰਗੀ ਗਾਂ ਆ, ਜਾਂ ਕੋਈ ਮਿੱਤਰ ਦੋਸਤ ਦੇ ਹੁੰਦੀ ਆ ਜਾਂ ਕਿਸੇ ਹੋਰ ਦੇ ਹੁੰਦੀ ਆ ਚੰਗੀ ਗਾਂ ਹਨਾ, ਵੀ ਆਪਾਂ ਉਹਦਾ ਬੱਚਾ ਪਾਲ ਸਕਦੇ ਆ। ਹੁਣ ਆਪਾਂ ਵੀ ਤੁਹਾਨੂੰ ਵੀਰੇ ਐਵੇਂ ਅਸੀਂ ਫਲੱਡ ਮਾਰੀਏ ਵੀ ਸਾਡੇ ਆਪਦੀ ਘਰ ਦਾ ਗਾਂ ਦਾ ਬੱਸਾ, ਆਪਦੀ ਘਰ ਦੀ ਗਾਂ ਦਾ ਬੱਸਾ ਨਹੀਂ ਸੀ, ਅਸੀਂ ਵੀ ਕਿਸੇ ਭੈਣ ਭਾਈ ਤੋਂ, ਚੰਗੇ ਫਾਰਮਰ ਤੋਂ ਲੈ ਕੇ ਆਏ ਤੇ ਬੱਚਾ, ਠੀਕ ਆ, ਉਹ ਪਾਲਿਆ ਤੀ, ਬਹੁਤ ਟੌਪ ਕਲਾਸ ਰਿਜ਼ਲਟ ਆ, ਠੀਕ ਆ। ਬਾਕੀ ਤੁਹਾਨੂੰ ਉਦਣ ਜਿੱਦਣ ਆਪਾਂ ਪਹਿਲਾਂ ਵੀਡੀਓ ਬਣਾਈ ਤੀ ਨਾ, ਉਦਣ ਮੰਨ ਬੱਚੇ ਨੇ ਜਨਮ ਏ ਲਿਆ ਤੀ, ਠੀਕ ਆ। ਜਦ ਛੋਟੇ ਬੱਚੇ ਦੇ ਮੰਨ ਕਰੈਕਟਰ ਦਾ ਓਨਾ ਪਤਾ ਨਹੀਂ ਲੱਗਦਾ ਹੁੰਦਾ। ਅੱਜ ਆਪਾਂ ਤੁਹਾਨੂੰ ਮੰਨ ਉਹ ਬੱਚਾ ਵੀ ਦਿਖਾਵਾਂਗੇ। ਵੀ ਹੁਣ ਮੈਨੂੰ ਤੁਸੀਂ ਇਹਦੇ ਵਿੱਚ ਐਂ ਦੱਸਿਓ ਵੀ ਵੀਰੇ ਕੋਈ ਘਾਟ ਹੈਗੀ ਆ ਗਰੋਥ ਦੀ ਜਾਂ ਕੋਈ? ਚਲੋ ਜਿਹੜੇ ਰੰਗ ਬੰਨ ਹੁੰਦੇ ਨੇ ਤਾਂ ਪਰਮਾਤਮਾ ਦੇ ਹੱਥ ਹੁੰਦਾ ਹਨਾ, ਠੀਕ ਆ। ਬਾਕੀ ਜਿਵੇਂ ਮਾਂ ਤੇ ਡੱਬ ਨੇ ਜਾਂ ਬਾਪ ਡੱਬਾ ਹੈ, ਤਾਂ ਵੀਰੇ ਮੰਨ ਕੇ ਚੱਲੋ ਬੱਚਾ ਬਹੁਤ ਜ਼ਿਆਦਾ ਵਧੀਆ ਹੀ ਆਊਗਾ ਹਨਾ। ਵੀ ਉਹ ਹੁਣ ਤੁਹਾਨੂੰ ਆਪਾਂ ਬੱਚਾ ਦਿਖਾਉਣੇ ਆ, ਤੁਸੀਂ ਮੈਨੂੰ ਦੱਸਿਓ ਵੀ ਇਹਦੇ ਵਿੱਚ ਕੋਈ ਘਾਟ ਹੈਗੀ ਆ। ਅੱਜ ਇਹ ਕੁੱਲ 7 ਦਿਨ ਦਾ ਬੱਚਾ ਹਲੇ। ਹੁਣ ਦੇਖੋ ਵੀਰੇ, ਸਾਰਾ ਕੁਝ ਦੇਖੋ, ਰੰਗ ਪ੍ਰਿੰਟ ਦੇਖੋ, ਲੱਤਾਂ ਦੇਖੋ ਇਹਦੀ, ਮੰਨ ਕੇ ਚੱਲੋ ਟੇਲ ਕਹਿੰਦੇ ਨੇ, ਪੂੰਛ ਲਾ ਲਓ, ਵੀ ਇਹਨੂੰ ਦੇਖ ਲਓ ਹਨਾ, ਵੀ ਕੋਈ ਵੀ ਚੀਜ਼ ਦੇਖੋ ਵੀਰੇ ਤੁਸੀਂ, ਵੀ ਕੋਈ ਇਹਦੇ ਵਿੱਚ ਘਾਟ ਹੈਗੀ ਆ ਵੀ। ਪਰ ਨਾਲ ਦੀ ਨਾਲ ਆਪਾਂ ਇਹ ਵੀ ਗੱਲ ਫੇਰ ਤੁਹਾਨੂੰ ਦੁਬਾਰੇ ਮੈਂ ਫੇਰ ਉਹੀ ਗੱਲ ਰਿਪੀਟ ਕਰਦਾ ਵੀ ਵੀਰੇ, ਜਾਣੀ ਇਹ ਹੈਗਾ ਬਹੁਤ ਚੰਗਾ ਸਾਨ੍ਹ ਤੀ, ਠੀਕ ਆ, ਚੰਗਾ ਟੀਕਾ ਤੀ। ਵਰਲਡ ਵਾਈਡ ਤੁਹਾਨੂੰ ਪਤਾ ਹੀ ਆ ਵੀ ਕੋਈ ਆਮ ਨਾਰਮਲ ਸੀਮਨ ਨਹੀਂ ਹੈਗਾ, ਬਹੁਤ ਚੰਗਾ ਸੀਮਨ ਆ, ਠੀਕ ਆ। ਉਹਦਾ ਇਹਦਾ ਮਤਲਬ ਬਾਪ ਉਹ ਟੀਕੇ ਦਾ ਹੈ, ਕਰੈਂਕੜ ਸੀਮਨ ਦਾ, ਵੀ ਤਾਂ ਇਹ ਵੀਰੇ ਮੰਨ ਰਿਜ਼ਲਟ ਵਧੀਆ ਆਉਂਦਾ। ਬਾਕੀ ਆਪਾਂ ਇਹੀ ਵੀਡੀਓ ਬਣਾਉਣ ਦਾ ਵੀ ਆਪਣਾ ਮੇਨ ਮਕਸਦ ਇਹੀ ਸੀ ਵੀ ਤੁਸੀਂ ਵੀ ਵੀਰੇ ਜੇ ਕਿਸੇ ਨੇ ਵੀਰ ਨੇ ਸਾਨ੍ਹ ਪਾਲਣਾ ਤਾਂ ਮਾਂ ਦਾ ਵੀ ਰਿਕਾਰਡ ਚੰਗਾ ਹੋਵੇ, ਠੀਕ ਆ, ਵੀ ਟੀਕਾ ਵੀ ਚੰਗਾ ਹੋਵੇ, ਸਾਰੀ ਐਨ ਪਰਖ ਕਰਕੇ ਫੇਰ ਆਪਦਾ ਵੀਰੇ ਸਾਨ੍ਹ ਪਾਲਿਓ। ਕੱਲ੍ਹ ਨੂੰ ਅਗਲਾ ਕਹੇ ਵੀ ਆਪਾਂ ਚਲੋ ਉਹ ਵੀਰਾਂ ਦੀ ਕੋਈ ਆਪਣਾ ਲਿਹਾਜੀ ਵੀ ਹੁੰਦਾ ਜਾਂ ਕੋਈ ਹੋਰ ਹੁੰਦਾ ਹਨਾ, ਮਿੱਤਰ ਦੋਸਤ ਜਾਂ ਰਿਸ਼ਤੇਦਾਰ ਵੀ, ਅਗਲਾ ਕਹਿੰਦਾ ਆਪਾਂ ਨੇ ਵੀ ਉਹਨਾਂ ਨੇ ਆਪਾਂ ਨੂੰ ਵੀਡੀਓ ਦਿਖਾਈ ਤੀ ਵੀ ਉਹ ਸਾਨ੍ਹ ਪਾਲਦੇ ਨੇ, ਵੀ ਕਿਤੇ ਊਈਓ ਕੋਈ ਅਗਲਾ ਆਮ ਬੱਸਾ ਉਹ ਕਰ ਲਵੇ। ਉਹ ਬੱਸੇ ਦਾ ਚਲੋ ਠੀਕ ਆ, ਰਿਜ਼ਲਟ ਬਹੁਤ ਆਉਂਦਾ, ਕੁਦਰਤੀ ਚੀਜ਼ ਆ। ਹੁਣ ਆਪਾਂ ਵੀ ਕੀ ਕਰਦੇ ਆ ਵੀਰੇ, ਵੀ ਜਿਹੜੀ ਗਾਂ ਆਪਣੇ ਗੱਭਣ ਨਹੀਂ ਰਹਿੰਦੀ, ਆਪਾਂ ਜ਼ਿਆਦਾਤਰ ਆਲੇ ਦੁਆਲੇ ਪਤਾ ਹੀ ਕਰਦੇ ਆ ਵੀ ਯਾਰ ਕਿਹਦੇ ਕੋਲ ਸਾਨ੍ਹ ਆ ਹਨਾ, ਵੀ ਉੱਥੋਂ ਗੱਭਣ ਰਹਿ ਜੂਗੀ, ਵੀ ਰਿਜ਼ਲਟ ਬਹੁਤ ਵਧੀਆ ਆਊਗਾ। ਵੀ ਪਰ ਆਏਂ ਆ ਵੀ ਜਿਹੜੇ ਬੰਦੇ ਨੇ ਮੰਨ ਕੇ ਚੱਲੋ ਫਾਰਮ ਉੱਚੇ ਲੈਵਲ ਤੇ ਲੈ ਕੇ ਜਾਣਾ, ਤਾਂ ਉਹਨੂੰ ਵੀਰੇ ਚੰਗੇ ਸੀਮਨ ਦਾ ਹੀ ਪਾਲਣਾ ਪਊਗਾ।
ਹੁਣ ਠੀਕ ਆ, ਇਹ ਰੰਗ ਪ੍ਰਿੰਟ ਸਾਰਾ ਕੁਝ ਸਹੀ ਆਇਆ, ਮਾਂ ਵੀ ਚੰਗੀ ਆ, ਬਾਪ ਤਾਂ ਹੈ ਉਹ ਚੰਗਾ, ਹਨਾ, ਵੀ ਖਾਨਦਾਨ ਚੰਗਾ ਹੋ ਗਿਆ। ਇਹ ਆਪਦੇ ਆਪੇ ਵੀਰੇ ਬੱਚਾ ਚੰਗਾ ਦੁੱਧ ਕੱਢੂਗਾ ਛੇਤੀ, ਵੱਧ ਤੋਂ ਵੱਧ ਛੇਤੀ ਮਨ ਗਰੋਥ ਕਰੂਗਾ। ਇਹ ਚੀਜ਼ ਦਾ ਬਹੁਤ ਫਰਕ ਪੈਂਦਾ, ਠੀਕ ਆ। ਵੀ ਖਾਨਦਾਨ ਆ, ਹੁਣ ਸਿਆਣੇ ਵੀ ਤਾਂ ਕਹਿ ਦਿੰਦੇ ਨੇ ਵੀ ਖਾਨਦਾਨ ਚੰਗਾ ਹੋਣਾ ਚਾਹੀਦਾ, ਉਹੀ ਚੀਜ਼ ਆ ਵੀਰੇ ਇਹਦੇ ਵਿੱਚ। ਪਸ਼ੂਆਂ 'ਚ ਵੀ ਇਹੀ ਗੱਲਬਾਤ ਆ ਵੀ ਖਾਨਦਾਨ ਦੀ ਮੰਨ ਧਿਆਨ ਰੱਖਿਆ ਕਰੋ ਵੀ ਚੰਗਾ ਮੰਨ ਕੇ ਚੱਲੋ ਐਨ ਚੰਗੇ ਸੀਮਨ ਦਾ ਜਿਹੜਾ ਸਾਹਨ ਆ, ਚੰਗੇ ਸੀਮਨ ਦਾ ਪਾਲਿਓ, ਠੀਕ ਆ। ਫੇਰ ਦੱਸਿਓ ਤੁਹਾਨੂੰ, ਇੱਕ ਨੰਬਰ ਰਿਜ਼ਲਟ ਆਊਗਾ। ਧੰਨਵਾਦ ਵੀਰੇ।